ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ 30 ਤਰੀਕ ਹੋ ਗਈ। ਅੱਜ ਰਾਜੇ ਮਾਜਰੇ ਰੰਗੀਲਪੁਰ ਦੇ ਕੋਲ ਟਰੈਕਟਰ ਟੋਚਨ ਮੁਕਾਬਲੇ ਹੈ, ਅੱਜ ਟਰਾਲੀ ਖਿੱਚ ਮੁਕਾਬਲੇ ਹੈ, ਉਹ ਜਾਣਾ ਦੇਖਣ ਅੱਜ। ਦੇਖਦੇ ਹਾਂ ਪਿੰਡ ਤੇ ਕੌਣ ਕੌਣ ਜਾਂਦਾ। ਜੈਲੇ ਦਾ ਫੋਨ ਆਇਆ ਤਾ, ਕਹਿੰਦਾ ਚੱਲਦੇ ਹਾਂ ਦੇਖਣ। 2:30-3 ਵਜੇ ਦਾ ਟਾਈਮ ਹੋ ਗਿਆ ਤਕਰੀਬਨ, ਇਹੀ ਟਾਈਮ ਸ਼ੁਰੂ ਹੁੰਦੇ ਹੁੰਦੇ ਆ। ਬਸ ਦੇਖਦੇ ਹਾਂ ਜਾ ਕੇ। ਪਹਿਲਾਂ ਤਾਂ ਲਾਈਵ ਹੀ ਦੇਖ ਲਏ ਕਰਦੇ ਤੇ, ਮੈਂ ਚੱਲ ਅੱਜ ਕੰਮ ਵੀ ਕੋਈ ਨਹੀਂ ਹੈਗਾ ਵੀ ਜਾ ਕੇ ਦੇਖ ਆਉਂਦੇ ਹਾਂ। ਚਲੋ ਮੋਟਰਸਾਈਕਲ 'ਤੇ ਚੱਲਦੇ ਹਾਂ। ਇਹ ਰੰਗੀਲਪੁਰ ਦੇ ਯਾਰ ਰਾਜੇ ਮਾਜਰੇ ਦੇ ਵਿਚਾਲੇ ਜਿਹਨੂੰ ਹੁੰਦਾ ਜੀ, ਰੰਗੀਲਪੁਰ ਦੇ ਕੋਲ ਨੂੰ ਹੈ। ਚਲੋ ਬਹੁਤਾ ਦੂਰ ਤਾਂ ਹੈ ਨਹੀਂ, ਚੱਲਦੇ ਹਾਂ ਜੀ, ਮਿਲਦੇ ਹਾਂ ਬਾਕੀ ਉੱਥੇ ਜਾ ਕੇ। ਦੇਖਦੇ ਹਾਂ ਬਾਕੀ ਟਰਾਲੀ ਖਿੱਚ ਮੁਕਾਬਲੇ ਵੀ ਕਿਹੜਾ ਟਰੈਕਟਰ ਜਿੱਤਦਾ। ਪ੍ਰੀਤ ਜਿੱਤਿਆ ਤਾਂ ਉਰੇ ਨਸਲਪੁਰ ਤਾਂ, ਹੁਣ ਵੀ ਜਾ ਕੇ ਦੇਖਦੇ ਹਾਂ ਵੀ ਪ੍ਰੀਤ ਜਿੱਤਦਾ ਜਾਂ ਕੋਈ ਹੋਰ ਜਿੱਤਦਾ। ਚੱਲਦੇ ਹਾਂ ਜੀ ਰੰਗੀਲਪੁਰ ਨੂੰ।
ਨਵ ਸੈਂਟਰ ਵਾਲੇ ਵੀਰ ਸਰਪੰਚ ਸਾਹਿਬ, ਬਹੁਤ ਵੱਡਾ ਧੰਨਵਾਦ ਆ ਵੀਰਾਂ ਦਾ। ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ। ਲਾਡੀ ਬਾਈ ਖੇਡ ਕਹਾਣੀ। ਲਓ ਖੇਡ ਮੈਦਾਨ ਦੇ ਵਿੱਚ
ਦੇ ਵਿੱਚ ਆ ਬੱਲੇ ਬੱਲੇ ਹੋਈ ਪਈ ਆ। ਚੋਕ ਗਰੁੱਪ ਵਾਲਿਆਂ ਦਾ ਟਰੈਕਟਰ ਚੱਲ ਰਿਹਾ। ਅਰਜਨ ਬੈਲੀ ਖੇਡ ਦੇ ਮੈਦਾਨ ਦੇ ਵਿੱਚ।
ਬੱਲੇ ਬੱਲੇ ਖੇਡ ਮੈਦਾਨ ਦੀ ਕਹਿੰਦੇ ਆਹ ਹੋ ਗਿਆ ਅਰਜਨ ਉੱਤੇ ਬੈਠੇ ਦਾ। ਆਹ ਕਹਿੰਦੇ ਚੋਕ ਗਰੁੱਪ ਦੇ ਬੈਨਰ ਹੋਗਾ ਟਰੈਕਟਰ ਅਰਜਨ ਖੇਡ ਰਿਹਾ। ਜੱਗੇ ਕਰੀਏ ਗੱਲ ਕਰਾ ਨੌਜਵਾਨਾਂ ਸਾਹਮਣੇ ਕਹਿੰਦੇ ਚੋਕ ਗਰੁੱਪ ਵਾਲਿਆਂ ਦਾ ਮੇਰੇ ਮਿੱਤਰੋ ਇਸ ਵੇਲੇ ਕਹਿੰਦੇ ਆ ਗੱਭਰੂ ਕਰਦਾ ਹੋਇਆ ਕਮਾਲ, ਲੱਗਦਾ ਹੋਇਆ ਜੋਰ।
ਟਾਇਰਾਂ 'ਚ ਹਵਾ ਹੈ ਪੂਰੀ, ਖਾਲੀ ਜੇ ਪਏ ਆ।
ਆ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ। ਐ ਐ ਐ ਕਹਿੰਦੇ ਹੋ ਗਈ ਕਮਾਲ ਕਿ ਝੂਲ ਦੇ ਨਿਸ਼ਾਨ ਤੇਰੇ ਬਾਜਾ ਵਾਲਿਆ, ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ, ਕਿ ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ।
ਉੱਥੇ ਜਾ ਕੇ ਬਹੁਤ ਬੈਠਦੇ ਟਰੈਕਟਰ। ਹਾਂ,
ਆਹ ਵੇਖੋ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਕਰ ਗਿਆ। ਆਹ ਵੇਖੋ ਲੱਗਦਾ ਜ਼ੋਰ।
ਓਏ ਜ਼ੋਰ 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 ਲੱਗਿਆ ਹੋਇਆ, ਓ ਜ਼ੋਰ ਲੱਗਿਆ ਹੋਇਆ। ਅਸੀਂ ਤੈਨੂੰ ਕਿੰਨਾ ਚਾਹੁੰਦੇ ਆ, ਓਏ ਦੱਸ ਨਹੀਂ ਸਕਦੇ ਯਾਰਾ ਤੈਨੂੰ ਕਿੰਨਾ ਚਾਹੁੰਦੇ ਆ। ਉਧਰ ਕਹਿੰਦੇ ਸੁੱਖ ਦੋਦਾ ਮੁਕਤਸਰੀਆ, ਉਹ ਵੀ ਵਿਸ਼ੇਸ਼ ਤੌਰ ਤੇ ਜੁੜਿਆ ਹੋਇਆ, ਸਾਡੇ ਦਿਲ ਦਾ ਮਾਣ ਆ। ਅਸੀਂ ਤੌਰ ਤੇ ਧੰਨਵਾਦ ਹੈ ਸੁੱਖ ਦੋਦਾ ਮੁਕਤਸਰੀਆ ਦੇ ਮੈਦਾਨ ਦੇ ਵਿੱਚ।
ਤੇ ਇਹ ਹੈ ਹੀ ਹੁਣ।
ਪਰ ਦੂਜੇ ਬੰਨੇ ਐਨ ਬਣ ਗਿਆ ਚੱਕਰ ਚੁੰਡਾ, ਖਿੱਚਲਾ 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 ਖਿੱਚਲਾ
ਆਹ ਖਿੱਚਣਾ ਪੈਣਾ, ਗੱਲ ਤਾਂ ਬਣਨੀ ਹੈ। ਐਨ ਕਹਿੰਦੇ ਸੁੱਖ ਦੋਦਾ ਮੁਕਤਸਰ ਵਾਲਾ ਐਨ ਕਹਿੰਦੇ ਲੈਮ ਜੁੜ ਗਿਆ ਸਾਡੀ ਲੰਡੇ ਦੇ ਨਾਲ ਬਹੁਤ ਪਿਆਰ ਹੈ।
ਆਹ ਲਾਇਆ ਹੋਣਾ।
ਸੁੱਖ ਦੋਦੇ ਦਾ ਧੰਨਵਾਦ ਮੁਕਤਸਰੀਏ ਦਾ। ਆਹ ਵੇਖੋ ਮੈਦਾਨ ਦੇ ਵਿੱਚ ਐਨ ਕਹਿੰਦੇ ਬੱਲੇ ਬੱਲੇ ਹੋਈ ਪਈ ਆ, ਲੱਗਦਾ ਜ਼ੋਰ। ਖਿੱਚੋ ਮੁੰਡਿਆ, ਆਹ ਮੈਟ ਬਣਾਉਣੀ ਪੈਣੀ ਆ, ਮੈਟ ਬਣਾਉਣੀ ਪੈਣੀ ਆ। ਏ ਏ ਅੱਪ
ਓਏ ਅੱਪ ਦੀਆਂ ਬੋਲਾਂ ਆ ਗਈਆਂ, ਅੱਪ ਦੀਆਂ ਬਾਜਾਂ ਆ ਗਈਆਂ ਮੇਰੇ ਵੀਰੋ। ਆ ਵੀ ਗੱਭਰੂ ਆ ਕਿਹੜਾ।
ਸਮਾਂ ਕਿੰਨਾ ਹੈ?
ਹੈਲੋ, ਇਹਦਾ ਟਾਈਮ ਆ ਜੀ 2 ਮਿੰਟ 29 ਸੈਕਿੰਡ 47 ਮਾਈਕਰੋ।
ਬਹੁਤ ਟਾਈਮ ਲੱਗ ਗਿਆ।
2:29 47 ਮਾਈਕਰੋ ਦਾ ਟਾਈਮ ਆ ਜੀ। ਆ ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ ਜੱਗਿਆ। ਆਓ ਜਾਂਦਾ ਕਹਿੰਦੇ ਅਰਜਨ 605 ਮੇਰੇ ਵੀਰੋ, ਦਮਦਮਾ ਸਾਹਿਬ ਮੋਡੀਫਿਕੇਸ਼ਨ ਦੇ ਬੈਨਰ ਹੇਠ ਦੌੜਦਾ ਆਹ ਟਰੈਕਟਰ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਲਓ ਕਰਦਾ ਹੋਇਆ ਕਮਾਲ ਕਿ ਕਮਾਲ ਹੋਈ ਜਾਂਦੀ ਹੈ, ਦੁਨੀਆ ਇਸ ਖੇਡ ਤੇ ਨਿਹਾਲ ਹੋਈ ਜਾਂਦੀ ਹੈ। ਵੇਖਦੇ ਆ ਫਿਰ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਦਾ ਜ਼ੋਰ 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 ਤੇ ਜਵਾਨੀ ਯਾਰ ਉਮਰਾਂ ਦੀ ਖੇਡ।
ਹਾਂ, ਇਹ ਕਹਿੰਦੇ ਗਰਾਊਂਡ ਵਿੱਚ ਉਮਰਾਂ ਦੀ ਖੇਡ ਹੈ। ਟੇਬਲ ਲਿਖਾਈ ਫਿਰਦਾ ਨੌਜਵਾਨ ਕਿ ਟੈਬਲਾਂ ਦੇ ਨਾਲ ਨਾਲ ਤੂੰ ਖੇਡ ਪੱਟ ਲੈ, ਓਏ ਵਾਰਦਾਤ ਹੁੰਦੀ ਦਾ ਪਤਾ ਨਹੀਂ ਲੱਗਦਾ। ਟੈਬਲਾਂ ਦੇ ਨਾਲ ਨਾਲ ਤੂੰ ਖੇਡ ਪੱਟ ਲੈ, ਗੱਲਾਂ ਵੱਖਰੀਆਂ। ਲਓ ਕਹਿੰਦੇ ਸਾਹਮਣੇ ਦਵਾਈ ਵਾਲਾ ਹਰਜੀਤ ਜੀ ਆ, ਤੇਰੇ ਬਜਵਾ ਮੇਲਾ ਚੱਲ ਰਿਹਾ, ਦੇਖ ਨਜ਼ਾਰਾ। ਆਓ ਜਾਂਦਾ ਹਵਾ ਦੇ ਨਾਲ ਗੱਲਾਂ ਕਰਦਾ।
ਆਓ ਜਾਂਦਾ ਕਹਿੰਦੇ ਅਮਰ ਕਹਿੰਦਾ ਜੇ ਆਹ ਟਰੈਕਟਰ ਟਾਈਮ ਤੋੜਦਾ 500 ਦੇਵਾਂਗੇ। ਲਓ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਦਾ ਜ਼ੋਰ। ਹੈਰੀ ਕਿੱਥੇ ਆ? ਕਲੀ ਵਾਲਿਆ ਹੈਰੀ ਭੱਜ ਕੇ ਆ ਜਾ। ਲਓ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਿਆ ਜ਼ੋਰ। ਆ ਬੱਲੇ ਬੱਲੇ ਹੋਈ ਪਈ ਆ, ਆ ਬੱਲੇ ਬੱਲੇ ਹੋਈ ਪਈ ਆ। ਖਿੱਚੋ ਨੌਜਵਾਨਾਂ, ਖਿੱਚਣਾ ਪੈਣਾ, ਭੱਜ ਕੇ ਮੋੜ ਤੋਂ ਉੱਧਰ ਕਰ ਕੇ। ਆ ਦੇਖੋ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਗਈ ਮਿੱਤਰੋ,
ਬੱਲੇ ਬੱਲੇ ਹੋ ਗਈ ਮਿੱਤਰੋ। ਆ ਗਿਆ, ਓਏ ਆ ਗਿਆ।
ਉਹ ਤੇ ਪਹਿਲਾਂ ਆਊਗਾ,
ਬੱਲੀ
ਉਹ ਤੇ ਪਹਿਲਾਂ ਆਊਗਾ।
ਹਾਏ ਗੱਭਰੂਆ, ਕਮਾਲ ਕਰੀ ਪਈਆ, ਕਮਾਲ ਕਰੀ ਪਈਆ। ਆਪਾਂ ਸਮਾਂ ਸੁਣਿਆ।
ਕਰਮਾ ਸਿੰਘ ਦੀ ਇਹਦੀ ਗੱਲ ਕਰਨੀ ਬਣਦੀ ਹੈ। ਹਰਜੀਤ ਸਿੰਘ ਦਵਾਈ ਵਾਲਿਆ, ਮੈਂ ਟਾਈਮ ਸੁਣ ਲਾ ਪਹਿਲਾਂ ਇਹਦਾ, ਲਿਖ ਲਿਆ ਭਾਈ। 1 ਮਿੰਟ 50 ਸੈਕਿੰਡ 81 ਮਾਈਕਰੋ।
ਇੱਕ ਵਾਰੀ ਤਾੜੀ ਮਾਰ ਦਿਓ ਹੋਏ।
ਮੈਂ ਤਾਂ ਟੁੱਟਣ ਗਿਆ, ਮੈਂ ਤਾਂ ਬੰਨ ਗਿਆ। ਟਰੈਕਟਰ ਤਵੀਆਂ ਦੇ ਇਤਿਹਾਸ ਦੇ ਵਿੱਚ ਓਏ ਇੱਕੋ ਇੱਕ ਖਿਡਾਰੀ ਆ ਜਿਹਨੇ ਟਰੈਕਟਰ ਜਿੱਤਿਆ, ਕਹਿੰਦੇ ਸਮਾਣੇ ਦੀ ਧਰਤੀ ਤੇ ਮੇਰੇ ਮਿੱਤਰੋ ਟਰੈਕਟਰ ਜਿੱਤਿਆ ਹੋਇਆ। ਪਰ ਦੂਜੇ ਬੰਨੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਆਹ ਜੌਂਡੀਅਰ ਦੇ ਨਾਲ ਕਹਿੰਦੇ ਸੁਖਚੈਨ ਸਿੰਘ ਸੁੱਖਾ ਢਾਹੇ ਪਿੰਡ ਵਾਲਾ ਮੇਰੇ ਵੀਰੋ ਕਮਾਲ ਕਰਦਾ ਜਾ ਰਿਹਾ। ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਦੀ ਵੱਡੀ ਕਿਰਪਾ ਹੈ ਇਸ ਟਰੈਕਟਰ ਤੇ, ਉਸ ਏਰੀਏ ਦੇ ਉੱਤੇ ਮੇਰੇ ਵੀਰੋ ਸਾਰੀ ਟੀਮ ਪੁੱਜੀ ਹੋਈ ਆ। ਗੱਲਾਂ ਵੱਖਰੀਆਂ ਨੇ, ਸੁੱਖਾ ਤੇ ਸੁੱਖਾ ਹੀ ਸੁੱਖਾ ਢਾਹੇ ਵਾਲਾ ਸਾਡੀ ਜ਼ਿੰਦਗੀ ਦਾ ਮਾਣ ਔਰ ਕਹਿੰਦੇ ਬੱਬੂ ਕਾਟ ਉਹ ਗੱਦੀ ਫੜਦਾ ਜਾ ਰਿਹਾ। ਗੋਪੀ ਤਾਲਮੇਲ ਬਣਾਉਣਾ ਪੈਣਾ। ਜੱਗਾ ਕਹਿੰਦੇ ਸੂਸੂ ਗਿਆ ਹੋਇਆ, ਗੱਲਾਂ ਵੱਖਰੀਆਂ।
ਮੇਰੇ ਮੁੰਡਾ ਹੁਸ਼ਿਆਰਪੁਰੀਆ, ਇਹ ਮੇਰੇ ਹੁਸ਼ਿਆਰਪੁਰੀਆ, ਆਹ ਸੁੱਖਾ ਦੇ ਹਲਵੇ ਬੱਲੇ ਬੱਲੇ ਬੱਲੇ। ਇਹ ਮੁੰਡੇ ਨੇ ਟਰੈਕਟਰ ਤਵੀਆਂ ਦੇ ਇਤਿਹਾਸ ਦੇ ਵਿੱਚ ਟਰੈਕਟਰ ਜਿੱਤੇ ਹੋਏ ਕਿ ਕਿਸੇ ਜੌਂਡੀਅਰ ਰੱਖੇ ਜਾਨ ਤੋਂ ਪਿਆਰਾ, ਆ ਕੋਈ ਨੀਲੇ ਫੋਨ ਨਾਲ ਲਵੇ ਅੱਜ ਵੀ ਨਜ਼ਾਰਾ।
ਉਹ ਲਵੇ ਅੱਜ ਵੀ ਨਜ਼ਾਰਾ। ਗੱਦੀ ਬਾਹਲੀ ਤਕੜੀ ਫੜੀ ਦੀ ਸੁੱਖਿਆ ਇੱਥੋਂ ਜੇ ਆਹ ਕਾਰਵਾਈ ਨਾ ਕਰਦਾ ਤਾਂ ਕਹਾਣੀ ਕੁਝ ਹੋਰ ਹੋਣੀ ਸੀ, ਉਹ ਕਹਾਣੀ ਕੁਝ ਹੋਰ ਹੋਣੀ ਸੀ। ਪਰ ਫਿਰ ਬਾਬੇ ਨੇ ਬਾਂਹ ਫੜੀ ਆ, ਫਿਰ ਕਮਾਲ ਹੋ ਗਈ ਆ। ਧਮਾਕੇ ਵਾਲਾ, ਧਮਾਕੇ ਵਾਲਾ ਇਸ ਵੇਲੇ ਕਹਿੰਦੇ ਗੱਲਾਂ ਵੱਖਰੀਆਂ ਨੇ। ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਦੀ ਵੱਡੀ ਕਿਰਪਾ ਦੇ ਸਦਕਾ ਸੁਖਚੈਨ ਸਿੰਘ ਸੁੱਖਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਖਿੱਚ ਖਿੱਚ ਹੋਈ ਜਾਂਦੀ ਆ।
ਆਹ ਬੱਲੇ ਯਾਰ
ਕਮਾਲ ਕਰਦਾ ਆ ਰਿਹਾ ਮੇਰੇ ਵੀਰੋ, ਕਮਾਲ ਕਰਦਾ ਆ ਰਿਹਾ।
ਘਟ ਗਿਆ ਟਾਈਮ ਇਹਦਾ।
ਦੇਖੋ ਗੋਪੀ ਏ ਅੱਪਾ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ ਸੁੱਖੇ ਦਾ ਕੋਈ ਨਾ ਭਾਈ, ਆ ਜਾਓ ਜੀ।
ਦੋ ਤਾਂ ਥੱਲੇ ਰਹਿ ਗਿਆ ਹੈ।
ਇਹਦਾ ਟਾਈਮ ਆ ਜੀ 2 ਮਿੰਟ 2 ਸੈਕਿੰਡ 50 ਮਾਈਕਰੋ, 2 ਮਿੰਟ 2 ਸੈਕਿੰਡ 50 ਮਾਈਕਰੋ ਦਾ ਸਮਾਂ ਲੱਗਿਆ ਮੇਰੇ ਵੀਰੋ। ਉਧਰ ਅਜੇ ਵੀਰ ਸਿੰਘ ਲਾਲ ਕਰਾ ਸਾਹਿਬ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਜਾ ਰਹੇ ਆ।
ਨਹੀਂ, ਅਰਜਨ ਦੀ ਸਪੀਡ ਵੱਧ ਹੈ ਹਲੇ ਹੈ। ਅਰਜਨ ਦੀ ਸਪੀਡ ਬਹੁਤ ਹੈ।
ਅਸੀਂ ਧੰਨਵਾਦ ਕਰਦੇ ਆ ਅਜੇ ਵੀਰ ਸਿੰਘ ਜੀ ਲਾਲਪੁਰਾ ਸਾਹਿਬ, ਸਾਡੇ ਅੱਜ ਦੇ ਇੰਸਪੈਕਟਰ ਸ਼ਖਸੀਅਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਪਹੁੰਚੇ ਜਾ ਰਹੇ ਆ। ਉਧਰ ਰਾਣਾ ਮੁਕੇਰੀਆ ਵਾਲਾ ਇਸ ਟਰੈਕਟਰ ਦੇ ਉੱਤੇ ਮੇਰੇ ਵੀਰੋ ਗੱਲਾਂ ਮੈਚ ਕਰਦਾ। ਉਧਰ ਬਾਬਾ ਆਉਣੇ ਵਾਲਾ ਆਵੇ ਹੀਰਾ ਆ ਨਾਲ ਜਾਣਦਾ ਸਾਹਿਬ ਨਾਲ ਤੁੰਗੀ ਐ ਗੱਲਾਂ ਵੱਖਰੀਆਂ ਨੇ। ਇਧਰਲੇ ਪਾਸੇ ਕਹਿੰਦੇ ਕੌਣ ਆ ਰਹੇ ਨੇ, ਉਹ ਕੌਣ ਆ ਰਹੇ ਨੇ? ਸਰਦਾਰ ਅਜੇਵੀਰ ਸਿੰਘ ਸਾਡੇ ਲਾਲਪੁਰਾ ਸਾਹਿਬ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ, ਧੰਨਵਾਦ ਕਰਦੇ ਆ।
ਆ ਵੱਡਾ ਧੰਨਵਾਦ ਆ। ਆਹ ਸਾਹਮਣੇ ਮੇਰੇ ਵੀਰੋ ਇਸ ਵੇਲੇ ਮੈਦਾਨ ਦੇ ਵਿੱਚ ਐ ਕਹਿੰਦੇ ਬੱਲੇ ਬੱਲੇ ਹੋਈ ਪਈ ਆ, ਆ ਬੱਲੇ ਬੱਲੇ ਹੋਈ ਪਈ ਆ।
ਉਹ ਬੱਲੇ ਬੱਲੇ ਕਹਿੰਦੇ ਗਰਾਊਂਡ ਦੇ ਵਿੱਚ ਹੋ ਗਈ ਆ। ਐ ਡਾਇਮੰਡ ਗਰੁੱਪ ਵਾਲਿਆਂ ਦਾ ਅਰਜਨ ਖੇਡ ਦੇ ਵਿੱਚ, ਉਹ ਗਰਾਊਂਡ ਦੇ ਵਿੱਚ ਕਮਾਲ ਕਰਦਾ ਜਾ ਰਿਹਾ। ਓਟੇ ਵਾਲਾ ਬਾਬਾ ਡਾਇਮੰਡ ਗਰੁੱਪ, ਰਾਣਾ ਮੁਕੇਰੀਆ, ਸੰਦੀਪ ਜਲੋਟੇ ਵਰਗੇ ਸਾਰੀ ਟੀਮ ਮੇਰੇ ਵੀਰੋ ਆਸ ਟਰੈਕਟਰ ਤੇ ਓਏ ਪੱਕਾ ਮਾਣ ਕਰਦੀ ਆ।
ਲੱਗ ਗਿਆ ਲਾਟ ਮਾਰਨ। ਦੇਖੋ ਜੀ, ਲਾਟ ਕੱਢਦਾ ਹੀ ਆਉਂਦਾ।
ਮਾਣ ਕਰਦੇ ਆ, ਵੱਡਾ ਮਾਣ ਕਰਦੇ ਆ। ਖੂਨ ਖਰਾਬਾ ਤੂੰ ਕਹਿੰਦਾ ਗੋਰ ਗੱਡੀ ਦਾ ਆ ਗਿਆ, ਧੱਕਾ ਲੋਕੀ ਦੀ ਕਰ ਗਿਆ ਬਾਬਾ ਵੇ ਕਰਾ ਬਲੇਰੋ ਆ, ਬਾਬਾ ਵੇ ਕਰਾ ਬਲੇਰੋ।
ਬਾਬਾ ਕੋ ਬਾਬਾ ਵੇ ਰੇਸ ਮਰੋੜ, ਓ ਬਾਬਾ ਏ ਰੇਸ ਮਰੋੜ, ਰੇਸ ਮਰੋੜ।
ਤੋੜ ਗਿਆ।
ਇਹਦਾ ਭਾਈ ਸਮਾਂ ਨੋਟ ਕਰੀਏ, ਮੈਂ ਤਾਂ ਭੁੱਲ ਗਿਆ। ਲੈ ਲੈ ਵੀ ਕੰਮ ਫੇਰ ਮੈਕਰੋ ਦੇ ਵਿੱਚ ਅੜ ਗਿਆ।
ਇੱਕ ਰੋਜ਼ ਆਇਆ।
ਇਹਦਾ ਸਮਾਂ ਸੁਣੋ, ਲਿਖ ਲਿਆ ਜੀ, 1 ਮਿੰਟ 49 ਸੈਕਿੰਡ 54 ਮਾਈਕਰੋ, 54, ਦੂਜੇ ਦੀ ਮਾਈਕਰੋ 57, 97। ਗੱਲਾਂ ਖਿੱਚ ਕੇ ਅੱਜ ਕਹਿੰਦੇ ਟਿਕਾਣੇ ਵਾਲੀਆਂ ਗੱਲਾਂ ਲੱਗੀਆਂ ਹੋਈਆਂ ਨੇ, ਗੱਲਾਂ ਟਿਕਾਣੇ ਵਾਲੀਆਂ ਲੱਗੀਆਂ ਹੋਈਆਂ ਨੇ। ਉਧਰ ਲਾਲੀ ਭਾਂਖਰਪੁਰੀ ਹੋਣੀ, ਨਾਲ ਜਸਪ੍ਰੀਤ ਸੈਣੀ ਹੋਣੀ ਵੱਡੇ ਐਲਾਨ ਕਰਾ ਰਹੇ ਨੇ ਮੇਰੇ ਵੀਰੋ ਕਿ ਜਨਵਰੀ ਦੇ ਵਿੱਚ ਮੇਲਾ ਭਾਂਖਰਪੁਰ ਦੇ ਵਿੱਚ ਹੋਣਾ।
ਨਹੀਂ ਲਾਉਂਦਾ ਹਰੇ,
ਕਿ ਕਿਹੜਾ ਸਰਪੰਚ ਭਾਂਖਰਪੁਰੀ ਆ?
ਨਹੀਂ ਲਾਉਂਦਾ ਇਹ ਵੀ।
ਜੱਗੀ। ਕਹਿੰਦੇ ਜੱਗੀ ਕਦੇ ਟੋਲਣ ਵਾਲੀ ਹੈ ਨਹੀਂ ਮੇਰੇ ਮਿੱਤਰੋ, ਗੱਲਾਂ ਵੱਖਰੀਆਂ ਕਰ ਦਿੰਦੇ ਆ। ਨਾਲ ਹੀ ਕਹਿੰਦੇ ਔਰ ਸਾਹਮਣੇ ਕਹਿੰਦੇ ਕੁੰਡੀਆਂ ਮੋਸਾਂ ਵਾਲਾ ਕਹਿੰਦੇ ਜੱਖੜ ਮਾਜਰੀਆ ਸਾਡਾ ਵੀਰ ਹੈ। ਇਹ ਸਾਰੀ ਟੀਮਾਂ ਨਾਲ ਸਿੰਧੂ ਆ, ਨਾਲ ਕਹਿੰਦੇ ਗੁਰਪ੍ਰੀਤ ਹੁਣੀ, ਆਹ ਸਾਹਮਣੇ ਮੇਲੀ ਵੀਰੇ ਹੁਣੀ ਸਾਰੇ ਆਏ ਹੋਏ ਨੇ।
ਖੜੂਗਾ, ਫਟੂਗਾ,
ਪਰ ਗਰਾਊਂਡ ਦੇ ਵਿੱਚ ਆਓ ਕਹਿੰਦੇ ਚਿੱਟਾ ਜਿਹਾ ਧੂੰਆਂ ਮਾਰਦਾ ਜਾਂਦਾ, ਕੀ ਬਣਨਾ, ਗੱਲਾਂ ਵੱਖਰੀਆਂ।
ਫਟੂਗਾ ਇਹ।
ਪਰ ਉੱਠ ਚੱਲ, ਉੱਠ ਚੱਲ, ਉੱਠ ਚੱਲ, ਸੋਨਾ ਦੀ ਟੱਕ ਕਹਿੰਦੇ ਨੇ ਉਹ ਡਿੱਗਿਆ।
ਆਹ ਰਸ਼ੀਅਨ ਟੈਂਕ ਆ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਕਹਿੰਦੇ ਆਹ ਰਸ਼ੀਅਨ ਟੈਂਕ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਹੈ। ਆਹ ਮੁੰਡਾ ਕਰਦਾ ਹੋਇਆ ਕਹਿੰਦੇ ਕਮਾਲ ਖੇਡ ਦੇ ਮੈਦਾਨ ਵਿੱਚ। ਲਾ ਦੇਖੋ ਇਸ ਵੇਲੇ ਜੇ ਮੁੜਕੋ ਮੁੜਕੀ ਹੋ ਗਿਆ ਲੱਗ ਕੇ ਜ਼ੋਰ ਚੋਬਰਾਂ ਦਾ, ਗੱਡਾ ਵੀ ਨਹੀਂ ਚੁੱਭਦਾ ਜੇ ਮੁਲਕ ਠੋਰ ਚੋਬਰਾਂ ਦਾ।
ਨਹੀਂ। ਹਾਂ।
ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਓਏ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਮੇਰੇ ਵੀਰੋ। ਹਰ ਗਰਾਊਂਡ ਦੇ ਵਿੱਚ ਮੀਆਂਪੁਰੀ ਕਹਿੰਦੇ
ਹੂੰ। ਬਹੁਤ ਟਾਈਮ ਲੱਗ ਗਿਆ।
ਇਹ ਰਸ਼ੀਅਨ ਟੈਂਕ ਮੇਰੇ ਵੀਰੋ, ਕਹਿੰਦੇ ਕਮਾਲ ਹੋਈ ਜਾਂਦੀ ਆ। ਓਏ ਦੁਨੀਆ ਇਸ ਖੇਡ ਤੇ ਧਿਆਨ ਹੋਈ ਜਾਂਦੀ ਆ ਮੇਰੇ ਵੀਰੋ, ਤੇ ਤਿਆਰ ਹੋਈ ਜਾਂਦੀ ਆ।
ਨਹੀਂ ਕੱਢ ਗਿਆ ਤੂੰ ਜੱਲੇ, ਦੇਖ ਕੱਢ ਗਿਆ ਤੂੰ।
ਅਗਲੇ ਮੈਚ ਤੋਂ ਬਾਅਦ ਜੱਗਾ ਜੀ ਕੁਰਸੀ ਤੁਹਾਡੀ ਉੱਚੀ ਆਊਗੀ, ਗੋਪੀ ਨਾਲ ਤਾਲਮੇਲ ਬਣੇਗਾ, ਗੋਪੀ ਨਾਲ ਤਾਲਮੇਲ ਬਣੂ। ਪਰ ਉਧਰਲੇ ਪਾਸੇ
ਕੱਢ ਗਿਆ।
ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਉਹ ਤੁਸੀਂ ਜਿੱਤੋਗੇ ਜ਼ਰੂਰ, ਜਾਰੀ ਜੰਗ ਰੱਖਿਓ, ਤੁਸੀਂ ਜਿੱਤੋਗੇ ਜ਼ਰੂਰ, ਉਹ ਜਾਰੀ ਜੰਗ ਰੱਖਿਓ, ਜੰਗ ਰੱਖਿਓ, ਜਾਰੀ ਜੰਗ ਰੱਖਿਓ, ਜੰਗ ਜਾਰੀ ਹੈ। ਆਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਰਸੀਅਨ ਕਹਿੰਦੇ ਟੈਂਕ ਆਉਂਦਾ, ਰਸੀਅਨ ਟੈਂਕ ਆਉਂਦਾ।
ਉਹ ਟੈਂਕੇ ਬਣਾਤਾ।
ਚੰਨੀ ਕਹਿੰਦੇ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ, ਉਹਦਾ ਵੀ ਧੰਨਵਾਦ ਆ, ਜੈਜੀ ਕੌਰ ਦਾ ਧੰਨਵਾਦ ਆ। ਇਹ
ਹੁਣ
ਅਪ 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 ਭਾਈ ਜੱਸੇ ਦਾ ਟਾਈਮ ਕਿੰਨਾ ਲੱਗ ਗਿਆ? ਇਹਦਾ ਟਾਈਮ ਆ 2 ਮਿੰਟ 32 ਸੈਕਿੰਡ
ਜਮਾਂ ਹੀ ਸਾਲਾ
38।
72 ਮਾਈਕਰੋ ਮੇਰੇ ਵੀਰੋ। 2 ਦਾ ਰਾਜੂ ਆ। ਇਹ ਪਿਛਲੇ ਮੇਲੇ ਦਾ ਕਹਿੰਦੇ ਚੈਂਪੀਅਨ ਟਰੈਕਟਰ ਆ ਮੇਰੇ ਵੀਰੋ, ਪਿਛਲੇ ਮੇਲੇ ਦਾ ਕਹਿੰਦੇ ਚੈਂਪੀਅਨ ਟਰੈਕਟਰ ਹੈ।
ਆ ਗਏ ਜੀ ਪ੍ਰੀਤ।
ਆਹ ਵੇਖੋ ਐਨ ਕਹਿੰਦੇ ਰਾਜੂ ਮਾਵੀ ਮੇਰੇ ਵੀਰੋ, ਮੈਨ ਮਾਜਰੀ ਦੀ ਧਰਤੀ ਦਾ ਆਹ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ, ਬਣਾਤਾ ਬਾਬਰੇ ਦਾ। ਹੁਣ ਲਾ ਦੇ ਰਾਜੂ ਉੱਜਲਾ ਗੇਰ,
ਤੇਰੇ ਦੂਸਰਾ ਗੇਰ ਕਿ ਸੁੱਕੇ ਮੇਵੇ ਤੋਂ ਮੇਵਾ ਕਹਿੰਦੇ ਕਾਜੂ।
ਉਹ ਸਾਡੇ ਗੱਲਾਂ ਕਰਵਾ
ਜੀ ਪ੍ਰੀਤ
ਬਿਲਕੁਲ ਮੇਰੇ ਵੀਰੋ, ਫਤਿਹਗੜ੍ਹ ਸਾਹਿਬ ਦੇ ਏਰੀਆ ਦਾ
ਇਹਨੇ ਨੀ ਗੇਰ ਮਾਰਿਆ ਮਾਂ ਦੇ ਪੁੱਤ ਨੇ ਮੋੜ ਪਰ ਵੀ।
ਟਰੈਕਟਰ ਟਰੈਕਟਰ ਤਵੀਆਂ 'ਚ ਇਹ ਮੁੰਡੇ ਨੇ ਬੱਲੇ ਬੱਲੇ ਕਰਵਾਈ ਹੈ। ਅੱਜ ਗੱਲ ਕਿਹੋ ਜਿਹੀ ਹੋ ਗਈ? ਉਹ ਖੱਚ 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 ਖੱਚ।
ਓ ਬੱਲੇ ਬੱਲੇ ਬੱਲੇ, ਆਹ ਤੈਨੂੰ ਹੁਣ ਨਜ਼ਾਰਾ ਆਊਗਾ। ਆਹ ਵੇਖੋ ਸਾਹਮਣੇ ਐਨ ਕਹਿੰਦੇ
ਨਾ 1 ਮਿੰਟ ਦੇ ਅੰਦਰ ਲੈ ਗਿਆ ਗੇੜਾ।
ਲੈ ਜਾਊਗਾ ਇਹ, ਲੈ ਜਾਊਗਾ।
ਪੇਕਿਆਂ ਨੂੰ ਪ੍ਰੀਤ ਸ਼ੂਕਦਾ ਜਾਊ।
ਜਾਊਗਾ ਗਿਆ।
ਕਹਿੰਦਾ ਪ੍ਰੀਤ ਸ਼ੂਕਦਾ ਜਾਊ, ਹੁਣ ਤੇਰੇ ਪੇਕਿਆਂ ਨੂੰ ਜੱਗਾ ਕਹਿੰਦਾ ਪ੍ਰੀਤ ਸ਼ੂਕਦਾ ਜਾਊ। ਆਹ ਸਾਹਮਣੇ ਕਹਿੰਦੇ ਰਾਜੂ ਮਹਿਣ ਮਾਜਰੀ ਵਾਲਾ, ਇਹ ਨੌਜਵਾਨ ਨੇ ਕੋਚਾਂ ਦੇ ਵਿੱਚ ਵੀ ਬੱਲੇ ਬੱਲੇ ਕਰਵਾਈ ਹੈ, ਟਰੈਕਟਰ ਤਵੀਆਂ ਦੇ ਵਿੱਚ ਵੀ ਬੱਲੇ ਬੱਲੇ ਕਰਵਾਈ ਹੈ।
ਆਹ ਬੱਲੇ ਬੱਲੇ ਕਰਵਾਈ ਆ ਕਹਿੰਦੇ ਗੁਰਪ੍ਰੀਤ ਮਾਵੀ ਮਾਨ ਕਹਿੰਦਾ। ਆਹ ਵੇਖੋ, ਆਹ ਵੇਖੋ, ਸੜਕਾਂ ਤੇ ਅੱਗ ਤੁਰੀ ਜਾਂਦੀ ਆ। ਆਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਆ,
ਤੁਰੀ ਜਾਂਦੀ ਹੈ। ਆਹ ਸੜਕਾਂ ਤੇ ਅੱਗ ਖਿੱਚ।
ਇਹ ਗਿਆ ਗਿਆ ਗਿਆ। 2.16 ਟਰੱਕ ਗਿਆ।
ਇਹ ਟਰੈਕਟਰ ਦਾ ਸਮਾਂ ਸੁਣੋ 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 ਸੁਣੋ,
ਕਿੰਨੇ ਵਰ ਗਿਆ? 2.16।
ਜਿੱਤ ਗਿਆ।
ਹਾਂ ਲੈ ਗਿਆ।
ਪਹਿਲਾਂ ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰੋ ਯਾਰ।
ਹਾਂ।
ਇਹ ਟਰੈਕਟਰ ਦਾ ਟਾਈਮ 1 ਮਿੰਟ
41
ਓ ਤੇਰੇ ਚੱਕ ਗਿਆ ਬਾਕਸ।
41। ਲਓ ਜੀ, ਇਹ ਟਰੈਕਟਰ ਨਸਰਪੁਰ ਜਿੱਤਿਆ ਤਾ ਤੇ ਉਰੇ ਰਾਜੇ ਮਾਜਰੇ ਫੇਰ ਜਿੱਤ ਗਿਆ।
ਧੰਨਵਾਦ ਕਰਦੇ ਆ। ਲਓ, ਜਿੰਨੇ ਵੀ ਸੰਗਤ ਇਸ ਖੇਡ ਮੇਰੇ ਨਾਲ ਜੁੜੀ ਆ, ਸਾਰਿਆਂ ਦਾ ਧੰਨਵਾਦ ਹੈ।
ਲਓ ਵੀ ਆ ਗਿਆ ਸੱਲੋ ਮਾਜਰੀ ਦਾ।
ਔਰ ਸਾਹਮਣੇ ਸੱਲੋ ਮਾਜਰੇ ਵਾਲਾ ਜਾ ਰਿਹਾ ਏ।
ਇਹਨੇ ਤੋੜ ਦੇਣਾ।
ਸਾਹਮਣੇ ਕਹਿੰਦੇ ਸੱਲੋ ਮਾਜਰੇ ਵਾਲਾ ਇਸ ਵੇਲੇ ਕਹਿੰਦੇ ਆ ਮੁੰਡਾ ਬਿੰਦਾ ਕਤਲੌਰ ਦੀ ਧਰਤੀ ਦਾ ਫੌਜੀ ਮੇਰੇ ਵੀਰੋ। ਲਓ ਵੇਖਦੇ ਆ ਮੈਦਾਨ ਦੇ ਵਿੱਚ ਐਨ ਕਹਿੰਦੇ ਕਰਦਾ ਹੋਇਆ ਕਮਾਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇਹ ਟੁੱਟੀ ਮੰਜੀ ਤਾਰ ਭਰਾਉਣਾ ਵਿੱਚੋਂ ਦੀਂਹਦੇ ਤਾਰੇ ਔਰ ਮਸਲਾ ਫੌਜੀ ਨੇ ਢਾਹ ਕੇ ਬੂਟ ਇੱਧਰ ਕਾਲੂ ਵੀ ਪੁੱਜ ਗਿਆ, ਕਹਿੰਦੇ ਕਾਲੂ ਪੁੱਜ ਗਿਆ। ਢਾਹਾਂ ਦੇ ਵਿੱਚ ਵੱਡਾ ਮੇਲਾ ਕਰਾਇਆ, ਭਾਵੇਂ ਬਲਵੰਤ ਵਰਗਿਆਂ ਦੀ ਗੱਲ ਆ, ਭਾਵੇਂ ਬਿੱਲੇ ਵਰਗਿਆਂ ਦੀ, ਭਾਵੇਂ ਕਹਿੰਦੇ ਗੱਲ ਸਾਰੀ ਪੂਰੀ ਹੋਵੇ, ਗੱਲਾਂ ਵੱਖਰੀਆਂ ਨੇ ਤੇਜੂ ਭੱਗੂ ਵਰਗਿਆਂ ਦੀਆਂ।
ਕੱਢ ਗਿਆ, ਕੱਢ ਗਿਆ, ਕੱਢ ਗਿਆ।
ਪਰ ਗਰਾਊਂਡ ਦੇ ਵਿੱਚ ਉਹ ਸੱਲੋ ਮਾਜਰੀਆ, ਉਹ ਦੇਖੋ ਟਰੈਕਟਰ ਦੀ ਗੱਡੀ, ਇਹਦੇ ਉੱਤੇ
ਉਹ ਯਾਰ ਪਾ ਗਿਆ
54 ਚ।
ਲੱਗੀ ਡੀਜ਼ਲ ਪੰਪ ਵਾਲੇ ਦਾ ਜਾਦੂ ਫਿਰਿਆ ਹੋਇਆ, ਔਰ ਉਹਦਾ ਜਾਦੂ ਫਿਰਿਆ ਹੋਇਆ ਮੇਰੇ ਵੀਰੋ।
ਹੁਣ ਦੇਖ ਸਪੀਡ।
ਸੱਲੋ ਮਾਜਰੇ ਵਾਲੇ ਗੁਰਿੰਦਰ ਦੀਆਂ ਗੱਲਾਂ, ਗੁਰਮੀਤ ਸਰਪੰਚ ਦੀਆਂ ਗੱਲਾਂ ਸੱਲੋ ਮਾਜਰੇ ਵਾਲੇ ਦੀਆਂ। ਕਹਿੰਦੇ ਯਾਰਾਂ ਦਾ ਯਾਰ ਆ, ਜਹਾਨਾਂ ਦੇ ਨਾਲ ਭਾਈਆਂ ਤੋਂ ਵੱਧ ਕੇ ਪਿਆਰ ਆ ਓਏ ਜੱਗਿਆ। ਕਹਿੰਦੇ ਮੇਰੇ ਵੀਰੋ ਯਾਰਾਂ ਦਾ ਯਾਰ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਜਗਰਾਉਣ ਵਾਲਾ ਉਹ ਬਿੰਦਾ ਆਉਂਦਾ ਮੇਰੇ ਮਿੱਤਰੋ। ਉਹ ਬੱਲੇ ਬੱਲੇ ਹੋਈ ਪਈ ਆ, ਖਿੱਚੋ ਬਿੰਦਿਆ, ਖਿੱਚਣਾ ਪੈਣਾ ਉਹ ਪਿੱਛੇ ਦੀ ਖਿੱਚ।
ਚੱਲ ਚੱਲ ਪੁੱਤਰਾ ਚੱਲ, ਦੇਗਾ ਨੰਬਰ ਕੱਢਦਾ।
ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਲੱਗਿਆ ਜੋਰ ਫੇਰ ਆਹ ਬਿੰਦਾ।
1 42 ਕਰ ਗਿਆ ਬਿੰਦਰ।
ਵੇਖੀ ਵੀ ਘੜੀ ਕੀ ਕਹਿੰਦੀ ਆ।
ਟਰੈਕਟਰ ਕਵਰ ਕਰਦਾ। 1 42 24 ਮੇਲੀ ਕਰਦਾ ਏ।
ਕਰਮਾ ਸਿੰਘ ਜੀ, ਸਟੰਟ ਫਾਰਮ ਵਾਲਿਓ, ਘੜੀ ਕੀ ਕਹਿੰਦੀ ਆ? ਆਏ ਹਾਏ ਓਏ, ਥੋੜਾ ਜਿਹਾ ਫਰਕ ਆ, ਫਿਰ ਵੀ ਤਾੜੀ ਵੱਜ ਸਕਦੀ ਹੈ, ਕੋਈ ਗੱਲ ਨਹੀਂ।
ਦੇਖਦੇ ਹੁਣ ਤੂੰ ਬਾਕੀ ਆਪਣਾ
ਤਾੜੀ ਤੇ ਤਾੜੀ ਵੱਜੂ ਜਦੋਂ ਸੱਲੋ ਮਾਜਰੇ ਵਾਲਾ ਗਰਾਊਂਡ 'ਚ ਆਇਆ। ਤਾੜੀ ਤੇ ਤਾੜੀ। ਇਹਦਾ ਸਮਾਂ 1 ਮਿੰਟ 43 ਸੈਕਿੰਡ 18 ਮਾਈਕਰੋ ਜੀ।
ਆਏ
ਬਣਦੀ ਆ ਤਾੜੀ ਮਾਰੋ।
ਥੋੜਾ ਜਿਹਾ ਛੱਡਣ ਦੇ ਕਰ ਗਿਆ ਯਾਰ।
42 ਦੇ ਕਰੀਬ।
ਤੀਏ ਪਰ ਆ ਗਿਆ।